I think is as old as you that she's old. She's 16. Uh, is 16. is going to be 16 oh. years old. ਉਹ ਬਹੁਤ ਕੁਝ ਜ਼ਰ ਜ਼ਰ ਅproximately ਦਾ ਸੇਮ ਹੈ। ਆਈ ਥਿੰਕ ਕਿ ਬਾਸਰ ਸੀਨਾ ਵੈਰਸ। ਨੋ। ਨੋ ਸਲਾਹ। ਐਂਡ ਆ ਡੂ ਗੈਸਿੰਗ ਕਿ ਇਹ ਦੋ ਟੈਕਸਿਡ। ਅਨਾਰ ਸਾਬਾ ਜਾਨੀ ਸੋਹਰ ਲਿਫਟ ਜਰੋਤ ਸੀ ਪਟਿਆਲਾ ਲੈਣ ਦੀ। ਤੇ ਕੀ ਹੋ ਗਿਆ ਬੰਦੇ। ਅੱਜ ਵੀ ਅਫਸਰ ਟਾਈਮ ਤੇ ਬੱਚੇ ਆਨਦੇ ਗੈੜੀ ਦੇ ਨਾਲ ਬਹੁਤ ਮਾਰਦੇ ਆ। ਮੀਡੀਅਮ ਦੇ ਚੱਕੇ ਨਹੀਂ ਸਭਾ ਕਿ ਤੈਨੂੰ ਕਿ ਚੱਕੀ ਇਸ ਟੈਪ ਦੇ। ਚੱਕੇ ਦੇ ਸੰਗ ਲੱਗਦਾ ਸੰਗ ਜਿਹੜੇ ਪੇਟ ਨੂੰ ਚੱਕੀ ਜਾਂਦਾ। ਮੈਂ ਕਿਹ ਫਰਕ ਦੇ ਕੋਈ ਨਹੀਂ ਇਹ ਤਾਂ ਇਹ ਕਿਹ ਵੰਦ ਕਹਿੰਦੇ ਪੁਰਾਣੇ ਵਾਂਡੇ ਕੋਈ ਛੱਡਦਾ ਨਹੀਂ ਕਿਉਂ ਕਹਿੰਦੇ ਕੀ ਦੱਸਾਂ ਦੱਸਣਾ ਨਹੀਂ ਬੰਦ ਉਹ ਕਹੇ ਵੀ ਦੱਸਾਂ ਕਦੋਂ ਹੀ ਮੇਰੀ ਮੋਹ ਤੇ ਮੇਰਾ ਮੁੰਡਾ ਇਕੱਠੇ ਰੋਟੀ ਖਾਈ ਕਰ ਮੈਂ ਸ਼ਾਇਦ ਨਹੀਂ ਹੁੰਦਾ ਮੈਂ ਉਹਦੀ ਇੱਕੇ ਤਾਲੀ ਹੁੰਦੀ ਕਰਕੇ ਇੱਕ ਇੱਕ ਦੇਖੀ ਸਮਾਨ ਆਇਆ ਦੇ ਨਾਲ ਕੇ ਸਾਡਾ ਕਾਕਾ ਇੱਥੇ ਪੜਦਾ ਹੈਗਾ ਆਪਾਂ ਮਿਲ ਲਈਏ ਜੋ ਸਾਡੇ ਬੀਬੀ ਸਾਡੇ ਤੈਨੂੰ ਇਹ ਗੋਲ ਜੀ ਡੈਰ ਦਾ ਪ੍ਰਿੰਸੀਪਲ ਜੀ ਮੈਂ ਪ੍ਰਕਾਸ਼ ਸਿੰਘ ਵਾਧਲਾ ਅਸਿਕਾ ਲਾਲੀ ਲਾਲੀ ਕਹਿੰਦਾ ਨਾ ਤਾਂ ਮੈਨੂੰ ਪਤਾ ਨਹੀਂ ਬਣੀ ਮੁੰਡੇ ਨੂੰ ਪਤਾ ਆਈ ਕਾਟਿੰਗ ਸਾਰੀ ਸਟੋਰੀ ਅਰਿਕਲ ਤਾਂ ਬੱਚੇ ਇਹ ਜਿਹਨੂੰ ਸਾਨੂੰ ਬਾਹਰ ਲੈ ਜਾਓ ਮੈਂ ਕਹਿੰਦਾ ਗੜੀ ਫਾੜੇ ਬੱਚੇ ਸ਼ਰੀਫ ਸੀ ਪਾਪੂ ਕਦੇ ਕੁਝ ਕਿਹਾ ਨਹੀਂ ਬੱਚੇ ਕਰਦੇ ਨੇ ਬਈ ਉਹ ਤਾਂ ਹੋਰਵਾ ਨਹੀਂ ਲੱਗੀ ਸੀ ਬੱਚਾ ਆਈ ਡੋਟ ਰਿਮੈਂਬਰ ਵਨ ਹੌਲੀ ਡੇ ਕਿ ਸੀਐਮ ਸਾਹਿਬ ਸਾਨੂੰ ਐਜ਼ ਅ ਫੈਮਲੀ ਲੈ ਕੇ ਗਏ ਹੁੰਗਾ ਤਿੰਨ ਦੇ ਉਹ ਹੁੰਦਾ ਜਿਹਾ ਕੋਈ ਫਰਾਂਸ ਵਾਲਾ ਰਿਸ਼ਕ ਮੰਡੂ ਪੈਕੇਜ ਹੁੰਦਾ ਸੀ ਉਹ ਮੈਂ ਕਰ ਉਹ ਮੈਂ ਕਰ ਉਹ ਲੈ ਕੇ ਜਾਉਂਦਾ ਸੀ ਮੈਂ ਮੈਂ ਪਿਛਲੇ ਜਿਹੜਾ ਬੱਚਾ ਨਾ ਆਫਟਰਬੋਰਡ 2 ਸਾਲ ਮਹੀਨੇ ਬਾਅਦ ਬੱਚੇ ਕਹਿੰਦੇ ਕਿ ਜਾਣਾ ਛੁੱਟੀ ਆਏ ਨੇ ਵੇਖ ਤੇ ਕਿਉਂਕਿ ਇੱਥੇ ਕੀ ਹੁੰਦਾ ਜੀ ਬੱਚਿਆਂ ਦੇ ਸਕੂਲ ਚ ਹੁਣ ਹੋ ਗਿਆ ਕਿ ਤੁਹਾਡੇ ਪੇਰੈਂਟਸ ਕਿੱਥੇ ਲੱਗੇ ਕੰਪੀਟੀਸ਼ਨ ਹੋ ਗਿਆ ਕੰਪੀਟੀਸ਼ਨ ਯੈਸ いや yeah. मैं कह रही हूं पिंड के ना पिंड के, के में कैसे जिंदगी चल रही है और इसके बाद आज को तो आगे इधर सोप की है मैं छुट्टियां दिया हां बना के ट्रैवल yes. बना के तुम पेश करो टीचर से नंबर मिल दे है मैंने कह दिया कि की ले मैं कह मज्जा गाईयां नहीं है तो सारे खेतू की राणा जनरेशन बिल्कुल चेंज हो गई